ਕਿਉਂਕਿ ਪਹਿਲਾਂ ਕੁੜੀ ਵਾਲੇ ਪਰਿਵਾਰਾਂ ਨੂੰ ਸ਼ੱਕ ਸੀ ਵੀ ਸ਼ਾਇਦ ਸਾਡੀ ਕੁੜੀ ਕਿਤੇ ਗੁੰਮਸ਼ੁਦਾ ਹੋ ਗਈ ਜਾਂ ਕਿਤੇ ਚਲੇ ਗਈ ਹੈ। ਵੀਡੀਓ ਆਉਣ ਤੋਂ ਬਾਅਦ ਹੀ ਸਾਰੇ ਕਲੈਰੀਫਾਈ ਹੋਇਆ ਵੀ ਉਹਨਾਂ ਨੇ ਆਪਸ ਵਿੱਚ ਵਿਆਹ ਕਰਾ ਲਈ, ਜਿਸ ਵਿੱਚ ਕੁੜੀ ਕਹਿ ਰਹੀ ਹੈ ਕਿ ਮੈਂ ਇਹਨਾਂ ਦੇ ਨਾਲ ਮੈਰਿਜ ਕਰਵਾ ਲਈ ਹੈ, ਮੈਂ ਹੁਣ ਇੱਥੇ ਹੀ ਰਹਿਣਾ, ਇਹੀ ਮੇਰਾ ਸਭ ਕੁਝ ਹੈ ਜੋ ਕੁਛ। ਕਿਸੇ ਲੜਕੀ ਨੂੰ ਉਹ ਲੈ ਕੇ ਆ ਗਿਆ ਸੀਗਾ, ਉਹ ਤੋਂ ਬਾਅਦ ਉਹ ਥਾਣੇ ਵਿੱਚ ਫੈਸਲਾ ਹੋ ਗਿਆ ਸੀ, ਛੱਡ ਛੜਈਆ ਹੋ ਗਿਆ ਸੀ। ਪਰ ਹੁਣ ਇਹ ਜਿਹੜੀ ਹੁਣ ਆਪਣੀ ਇਹ ਆਪਣੀ ਭਤੀਜੀ ਨੂੰ ਘਰੋਂ ਕੱਢ ਕੇ ਲੈ ਗਿਆ, ਹੁਣ ਤਾਂ ਚਲੋ ਉਹਨੇ ਕੋਰਟ ਮੈਰਿਜ ਕਰਾ ਲਈ।
ਕਿ ਕਿ
ਪਿੰਡ ਦਾ ਜਾਂ ਪਰਿਵਾਰਕ ਮੈਂਬਰ ਉਹਨਾਂ ਦੀ ਮਦਦ ਕਰਦਾ, ਆਪਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ ਜੀ।
ਇਹ ਦੋਹੇ ਚਾਚਾ ਭਤੀਜੀ ਦੇ ਪਹਿਲਾਂ ਆਪਣੇ ਮਾਮੇ ਦੀ ਕੁੜੀ ਨੂੰ ਕੱਢ ਲਿਆ ਇਹ, ਉਹਦੀ ਕੋਰਟ ਮੈਰਿਜ ਕਰਾ ਲਈ ਨੇ।
ਅੱਛਾ, ਵੀ ਪਹਿਲਾਂ ਮਤਲਬ ਰਿਸ਼ਤਿਆਂ ਦਾ ਸ਼ੁਰੂ ਤੋਂ ਹੀ ਘਾਣ ਕਰਦਾ ਆ ਰਿਹਾ।
ਹਾਂ, ਸ਼ੁਰੂ ਦੇ ਕਰਦਾ ਆਇਆ, ਅਮਲੀ ਬੰਦਾ, ਨਸ਼ੇੜੀ ਬੰਦਾ ਇਹ। ਕਈ ਗੱਲਾਂ ਥਾਣਿਆਂ ਮਾ ਫੜ ਲਿਆ ਇਹ, ਜ਼ਮਾਨਤ ਪਰ ਆਇਆ ਵਾ ਹੁਣ।
ਇਹਦੇ ਵਿੱਚ ਉਹ ਕੁੜੀ ਦਾ ਭਵਿੱਖ ਕਿਵੇਂ ਦੇਖਦੇ ਹੋ ਤੁਸੀਂ?
ਕੁੜੀ ਤਾਂ ਉਹਨੇ ਗਾਹਾਂ ਕੁੜੀ ਵੇਚ ਦੇਣੀ, ਉਹ ਬੰਦਾ ਰੋਟੀ ਖਾਣ ਲੈ ਕੇ ਨਹੀਂ ਹੈਗਾ ਉਹ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਹਾਜ਼ਰ ਹਾਂ ਪਿੰਡ ਮਣਕਪੁਰ ਸ਼ਰੀਫ ਵਿਖੇ, ਜਿੱਥੇ ਦਾ ਕਿ ਇੱਕ ਮਾਮਲਾ ਤੁਸੀਂ ਵੀ ਦੇਖਿਆ ਹੋਵੇਗਾ ਕਿ ਇੱਕ ਚਾਚਾ ਭਤੀਜੀ ਵੱਲੋਂ ਲਵ ਮੈਰਿਜ ਕਰਵਾਈ ਗਈ, ਜਿਸ ਤੋਂ ਬਾਅਦ ਪਿੰਡ ਵੱਲੋਂ ਜੋ ਸਟੈਂਡ ਲਿਆ ਗਿਆ ਉਸ ਦੀ ਪੂਰੇ punjab ਦੇ ਵਿੱਚ ਤਾਰੀਫ ਹੋ ਰਹੀ ਹੈ, ਕਿਉਂਕਿ ਇਸ ਪਿੰਡ ਨੇ ਪਹਿਲਾਂ punjab ਦਾ ਅਤੇ ਆਪਸੀ ਰਿਸ਼ਤਿਆਂ ਦੇ ਬਾਰੇ ਸੋਚਿਆ ਅਤੇ ਉਹਨਾਂ ਦੋਵਾਂ ਦਾ ਉਸ ਜੋੜੇ ਦਾ ਬਾਈਕਾਟ ਕਰ ਦਿੱਤਾ। ਕਿਉਂਕਿ ਜੇਕਰ punjab ਦੀ ਧਰਤੀ ਦੀ ਗੱਲ ਕਰੀਏ ਤਾਂ punjab ਦੀ ਉਹ ਧਰਤੀ ਹੈ ਜਿੱਥੇ ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ। ਰਿਸ਼ਤਿਆਂ ਤੋਂ ਵੀ ਉੱਪਰ ਉੱਠ ਕੇ ਕਿਸੇ ਦੂਜੇ ਦੇ ਲਈ ਵੀ punjabi ਖੜ੍ਹਦੇ ਨੇ, ਜੇਕਰ ਕਿਸੇ ਹੋਰ 'ਤੇ ਕਿਸੇ ਦੀ ਇੱਜ਼ਤ 'ਤੇ ਭੀੜ ਪੈਂਦੀ ਹੈ। ਪਰ ਇਹ ਤਾਂ ਗੱਲ ਹੀ ਆਪਸੀ ਰਿਸ਼ਤਿਆਂ ਦੀ, ਪਰਿਵਾਰਕ ਰਿਸ਼ਤਿਆਂ ਦੀ ਹੋ ਰਹੀ ਸੀ। ਤਾਂ ਇਸ ਮੌਕੇ ਅਸੀਂ ਪਿੰਡ ਦੇ ਵਿੱਚ ਹਾਜ਼ਰ ਹਾਂ, ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਵੀ ਨੇ ਅਤੇ ਸਰਪੰਚ ਸਾਹਿਬ ਦ- ਦਲਵੀਰ ਸਿੰਘ ਜੀ ਵੀ ਨੇ, ਅਤੇ ਇਹਨਾਂ ਤੋਂ ਪਹਿਲਾਂ ਜਾਣਦੇ ਹਾਂ ਕਿ ਪੂਰੀ ਗੱਲਬਾਤ ਕੀ ਹੈ। ਅਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਰਪੰਚ ਸਾਹਿਬ, ਪਹਿਲਾਂ ਤਾਂ ਵੀ ਘਟਨਾ ਹੋਈ ਕੀ ਆ ਉਹ ਦੱਸੋ ਜ਼ਰੂਰ ਵਿਸਥਾਰ ਦੇ ਵਿੱਚ ਜੀ।
ਸਰ, ਜਿਵੇਂ ਤੁਸੀਂ ਦੱਸਿਆ ਹੀ ਹੈ ਜਾਂ ਸਵੇਰ ਦੇ ਦੇਖ ਹੀ ਰਹੇ ਆ, ਜਿਹੜੀ ਘਟਨਾ ਹੋਈ ਹੈ, ਘਟਨਾ ਇੱਕੋ ਪਰਿਵਾਰ ਦੇ ਵਿੱਚੋਂ ਆਪਸ ਵਿੱਚ ਬਲੱਡ ਰਿਲੇਸ਼ਨ ਦੇ ਵਿੱਚ ਸਕਾ ਚਾਚਾ ਭਤੀਜੀ ਆਪਸ ਵਿੱਚ ਘਰੋਂ ਭੱਜ ਕੇ ਉਹਨਾਂ ਨੇ ਲਵ ਮੈਰਿਜ ਕਰਵਾ ਲਈ ਹੈ ਅਤੇ ਲਵ ਮੈਰਿਜ ਕਰਵਾ ਲਈ, ਜਿਸ ਕਾਰਨ ਸਾਡੇ ਪਿੰਡ ਵਿੱਚ ਕਾਫੀ ਮਾਹੌਲ ਤਣਾਅਪੂਰਨ ਹੋ ਗਿਆ ਸੀ। ਲੜਕੀ ਵਾਲੇ ਜਿਹੜਾ ਪਰਿਵਾਰ ਸੀਗਾ ਉਹ ਵੀ ਕਾਫੀ ਪ੍ਰੈਸ਼ਰ 'ਚ ਹੈ, ਲੜਕੇ ਵਾਲੇ ਵੀ, ਦੋਨੋਂ ਪਰਿਵਾਰ ਆਪਸ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਸੀ। ਇਹਨੂੰ ਦੇਖਦੇ ਹੋਏ ਵੀ ਕੋਈ ਕੱਲ੍ਹ ਨੂੰ ਟਕਰਾਅ ਨਾ ਹੋਵੇ ਜਾਂ ਬੱਚੇ ਉਰੇ ਦੁਬਾਰੇ ਵਾਪਸ ਆਉਂਦੇ ਹੈ, ਕੋਈ ਅਣਖ ਵਾਲੀ ਗੱਲ ਦੇ ਤਹਿਤ ਕੋਈ ਇੱਦਾਂ ਦੀ ਅਣਹੋਣੀ ਨਾ ਹੋਵੇ ਜਿਹਦੇ ਨਾਲ ਕਾਨੂੰਨ ਔਰ ਆਰਡਰ ਨੂੰ ਵਿਗੜਿਆ ਜਾਵੇ, ਤਾਂ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਵਾਚਦੇ ਹੋਏ ਪੂਰੀ ਪੰਚਾਇਤ ਦੇ ਨਾਲ, ਉਹਨਾਂ ਦੇ ਪਰਿਵਾਰਾਂ ਨਾਲ ਸਾਂਝੇ ਤੌਰ 'ਤੇ ਆਪਾਂ ਨੇ ਸਹਿਯੋਗ ਦੇ ਨਾਲ ਮਤਾ ਪਾਇਆ ਵੀ ਉਹਨਾਂ ਨੂੰ ਪਿੰਡ 'ਚੋਂ ਬਾਈਕਾਟ ਕਰ ਦਿੱਤਾ ਜਾਵੇ ਉਸ ਜੋੜੇ ਦਾ ਜੋ ਭੱਜ ਕੇ ਜਿਹਨਾਂ ਨੇ ਵਿਆਹ ਕਰਵਾ ਲਿਆ।
ਇਹ ਕਦੋਂ ਵਿਆਹ ਕਰਵਾਇਆ ਜੀ ਇਹਨਾਂ ਨੇ?
ਇਹ ਲਗਭਗ ਮਤਲਬ ਕਿ ਜੋ ਸਾਡੀ ਨੌਲੇਜ ਵਿੱਚ ਆਇਆ ਹੈ ਕਿ ਲਗ ਪਰਸੋਂ ਉਹਨਾਂ ਦੀ ਸਾਢੇ ਕੁ ਦਸ ਵਜੇ ਮੇਰੇ ਕੋਲ ਵੀਡੀਓ ਆਈ ਆ, ਉਦੋਂ ਹੀ ਪਤਾ ਲੱਗਿਆ ਕਿ ਉਹਨਾਂ ਨੇ ਆਪਸ ਵਿੱਚ ਮੈਰਿਜ ਕਰਵਾ ਲਈ। ਕਿਉਂਕਿ ਪਹਿਲਾਂ ਕੁੜੀ ਵਾਲੇ ਪਰਿਵਾਰਾਂ ਨੂੰ ਸ਼ੱਕ ਸੀ ਵੀ ਸ਼ਾਇਦ ਸਾਡੀ ਕੁੜੀ ਕਿਤੇ ਗੁੰਮਸ਼ੁਦਾ ਹੋ ਗਈ ਜਾਂ ਕਿਤੇ ਚਲੇ ਗਈ ਹੈ।
ਵੀਡੀਓ ਆਉਣ ਤੋਂ ਬਾਅਦ ਹੀ ਸਾਰੇ ਕਲੈਰੀਫਾਈ ਹੋਇਆ ਵੀ ਉਹਨਾਂ ਨੇ ਆਪਸ ਵਿੱਚ ਵਿਆਹ ਕਰਾ ਲਈ, ਜਿਸ ਵਿੱਚ ਕੁੜੀ ਕਹਿ ਰਹੀ ਹੈ ਕਿ ਮੈਂ ਇਹਨਾਂ ਦੇ ਨਾਲ ਮੈਰਿਜ ਕਰਵਾ ਲਈ ਹੈ, ਮੈਂ ਹੁਣ ਇੱਥੇ ਹੀ ਰਹਿਣਾ, ਇਹੀ ਮੇਰਾ ਸਭ ਕੁਝ ਹੈ ਜੋ ਕੁਝ ਹੈ।
ਉਹ ਮੁੰਡਾ ਜਿਹੜਾ ਉਹਦਾ ਕੁੜੀ ਦਾ ਚਾਚਾ ਲੱਗਦਾ ਸੀਗਾ ਜੀ?
ਹਾਂਜੀ, ਰਿਸ਼ਤੇ ਵਿੱਚ ਮੁੰਡਾ ਕੁੜੀ ਦਾ ਚਾਚਾ ਲੱਗਦਾ ਅਤੇ ਆਹਮੋ ਸਾਹਮਣੇ ਬਿਲਕੁਲ ਘਰ ਨੇ, ਇੱਕੋ ਪਰਿਵਾਰ ਦੇ ਨੇ ਦੋਨੋਂ।
ਤੇ ਉਹ ਮੁੰਡਾ ਪਹਿਲਾਂ ਇੱਥੇ ਪਿੰਡ ਦੇ ਵਿੱਚ ਹੀ ਰਹਿੰਦਾ ਸੀਗਾ, ਪਹਿਲਾਂ ਹੀ ਬਾਹਰ ਰਹਿੰਦਾ ਸੀਗਾ ਉਹ?
ਨਹੀਂ ਨਹੀਂ, ਦੋਨੋਂ ਪਰਿਵਾਰ ਪਹਿਲਾਂ ਤੋਂ ਹੀ ਮਤਲਬ ਪੁਰਾਣੇ ਪਿੰਡ ਵਿੱਚ ਰਹਿੰਦੇ ਆ, ਆਪਸ ਵਿੱਚ ਵਧੀਆ ਉਹਨਾਂ ਦਾ ਮਤਲਬ ਰਿਲੇਸ਼ਨ ਸੀਗੇ।
ਮਤਲਬ ਮੈਰਿਜ ਤੋਂ ਬਾਅਦ ਉਰੋਂ ਪਿੰਡ ਤੋਂ ਬਾਹਰ ਰਹਿਣ ਲੱਗੇ ਨੇ ਉਹ ਦੋਵੇਂ ਮੁੰਡਾ ਕੁੜੀ?
ਹਾਂਜੀ ਹਾਂ, ਮਤਲਬ ਇਹ ਲਗਭਗ ਉਹਨਾਂ ਨੂੰ ਤਿੰਨ ਚਾਰ ਦਿਨ ਹੋ ਗਏ ਗਾਇਬ ਹੋਇਆ ਉਹਨੂੰ, ਇੱਥੋਂ ਭੱਜ ਕੇ ਉਹਨਾਂ ਨੇ ਹੁਣੇ ਮੈਰਿਜ ਕਰਵਾਈ ਹੈ।
ਠੀਕ। ਤੇ ਉਹ ਅ, ਮੁੰਡਾ ਅਨਮੈਰਿਡ ਸੀ ਪਹਿਲਾਂ ਜਿਹੜਾ ਉਹ ਕੁੜੀ ਦਾ ਚਾਚਾ ਸੀਗਾ, ਜਾਂ ਵਿਆਹ ਹੋਇਆ ਸੀਗਾ ਜੀ?
ਨਹੀਂ, ਪਹਿਲਾਂ ਮੰਨ ਲਓ ਮੁੰਡਾ ਇੱਕ ਤਰ੍ਹਾਂ ਦਾ ਅਨਮੈਰਿਡ ਸੀਗਾ, ਪਹਿਲਾਂ ਵੀ ਕਿਸੇ ਲੜਕੀ ਨੂੰ ਉਹ ਲੈ ਕੇ ਆ ਗਿਆ ਸੀਗਾ, ਉਹ ਤੋਂ ਬਾਅਦ ਉਹ ਥਾਣੇ ਵਿੱਚ ਫੈਸਲਾ ਹੋ ਗਿਆ ਸੀ, ਛੱਡ ਛਡਈਆ ਹੋ ਗਿਆ ਸੀ। ਪਰ ਹੁਣ ਇਹ ਜਿਹੜੀ ਹੁਣ ਆਪਣੀ ਇਹ ਆਪਣੀ ਭਤੀਜੀ ਨੂੰ ਘਰੋਂ ਕੱਢ ਕੇ ਲੈ ਗਿਆ, ਹੁਣ ਤਾਂ ਚਲੋ ਉਹਨੇ ਕੋਰਟ ਮੈਰਿਜ ਕਰਾ ਲਈ।
ਕਿੱ ਕਿੱਦਾਂ ਦਾ ਮਤਲਬ ਮੁੰਡੇ ਦਾ ਕਰੈਕਟਰ ਕਿਵੇਂ ਸੀਗਾ ਪਿੰਡ ਦੇ ਵਿੱਚ? ਕਿਉਂਕਿ ਤੁਸੀਂ ਸਰਪੰਚ ਹੋ, ਹਰੇਕ ਚੀਜ਼ ਨੂੰ ਨੇੜੇ ਤੋਂ ਵਾਚਦੇ ਹੋ, ਇਹ ਚੀਜ਼ਾਂ 'ਤੇ ਧਿਆਨ ਰੱਖਦੇ ਹੋ, ਵੀ ਕਿਰਦਾਰ ਕਿਵੇਂ ਸੀਗਾ ਉਹ ਮੁੰਡੇ ਦਾ, ਨੌਜਵਾਨ ਦਾ?
ਮੁੰਡੇ ਦਾ ਦੇਖੋ ਜੀ, ਸਾਰੇ ਪਿੰਡ ਉਹਦਾ ਜਾਣੂ ਹੈ, ਮਤਲਬ ਸਾਰਾ ਇਲਾਕਾ ਹੀ ਸਾਡਾ ਲਗਭਗ ਜਾਣਦਾ ਹੋਣਾ। ਮੁੰਡੇ ਦਾ ਕਿਰਦਾਰ ਤਕਰੀਬਨ ਆਪਾਂ ਸਹੀ ਨਹੀਂ ਕਹਿ ਸਕਦੇ ਉਹਨੂੰ, ਕਿਉਂਕਿ ਕਈ ਵਾਰ ਉਹ ਫੜਿਆ ਗਿਆ ਹੈ, ਥਾਣੇ ਤੱਕ ਵੀ ਗੱਲਾਂ ਗਈਆਂ ਨੇ ਉਹਦੀਆਂ। ਪਿੱਛੇ ਜਿਹੇ ਇੱਕ ਘਟਨਾ ਹੋਈ ਸੀ ਜੋ ਮੇਰੀ ਕੰਸਟੀਚਿਊਸੀ ਤੋਂ ਪਹਿਲਾਂ ਹੋਈ ਸੀ, ਉੱਥੇ ਵੀ ਉਹਨਾਂ ਦਾ ਪਿਛਲੀ ਪੰਚਾਇਤ ਨੇ ਫੈਸਲਾ ਕਰਵਾਇਆ। ਸੋ ਲਗਭਗ ਇਹ ਮਤਲਬ ਕਿ ਹੈ ਵੀ ਮੁੰਡਾ ਸਹੀ ਨਹੀਂ ਸੀਗਾ ਜੀ।
ਠੀਕ। ਤੇ ਕੁੜੀ ਕੀ ਕਰਦੀ ਸੀ ਉਹਦੇ ਬਾਰੇ ਪਤਾ ਲੱਗਿਆ ਵੀ ਪੜ੍ਹਦੀ ਸੀ ਜਾਂ ਕੁਛ ਹੋਰ?
ਨਹੀਂ ਨਹੀਂ, ਕੁੜੀ ਦੀ ਉਮਰ ਚੌਵੀ ਸਾਲ ਹੈ, ਬਾਲਗ ਸੀਗੀ ਕੁੜੀ, ਕੋਈ ਪੜ੍ਹੀ ਲਿਖੀ ਹੈ ਪੂਰੀ, ਮਤਲਬ ਕਿ ਉਹ ਹੋਮੀ ਭਾਭਾ ਹੋਸਪਿਟਲ ਹੈ ਸਾਡੇ ਕੈਂਸਰ ਦਾ, ਉੱਥੇ ਜੋਬ ਕਰਦੀ ਸੀਗੀ ਉਹ।
ਅੱਛਾ ਜੀ। ਤੇ ਤੇ ਪਰਿਵਾਰਾਂ ਨਾਲ ਹੁਣ ਜਦੋਂ ਤੁਸੀਂ ਬਾਈਕਾਟ ਦਾ ਮਤਾ ਪਾਇਆ ਹੈਗਾ ਤੇ ਉਹਦੇ ਵਿੱਚ ਕੀ ਸ਼ਰਤਾਂ ਲਿਖੀਆਂ ਨੇ ਤੇ ਪਰਿਵਾਰ ਦੇ ਨਾਲ ਗੱਲਬਾਤ ਉਹਨਾਂ ਦੀ ਰਜ਼ਾਮੰਦੀ ਆ?
ਹਾਂਜੀ ਹਾਂ, ਜੋ ਵੀ ਆਪਾਂ ਮੰਨ ਲਓ ਇਹ ਜਿਹੜਾ ਮਤਾ ਪਾਸ ਕੀਤਾ, ਸਭ ਤੋਂ ਪਹਿਲਾਂ ਆਪਾਂ ਦੋਨੋਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਪੰਚਾਇਤ ਦੇ ਵਿੱਚ ਗ੍ਰਾਮ ਸਭਾ ਬੁਲਾ ਕੇ ਸਾਰੇ ਇਹਦੇ ਵਿਊ ਲਏ ਗਏ। ਵਿਊ ਤੋਂ ਬਾਅਦ ਮਤਲਬ ਕਿ ਜੋ ਜੋ ਆਪਾਂ ਮਤਾ ਪਾਇਆ ਹੀ ਪਾਇਆ। ਜੇ ਕੱਲ੍ਹ ਨੂੰ ਵੀ ਇਨ ਫਿਊਚਰ ਨੂੰ ਜੋ ਇਹਨਾਂ ਨੇ ਗਲਤੀ ਕੀਤੀ ਹੈ, ਜੇ ਕੋਈ ਮੇਰੇ ਪਿੰਡ ਦਾ ਹੋਰ ਕੋਈ ਇੱਦਾਂ ਦਾ ਜੋੜਾ ਆਪਸ ਵਿੱਚ ਬਲੱਡ ਰਿਲੇਸ਼ਨ 'ਚ ਜਾਂ ਉਸ ਤੋਂ ਬਿਨਾਂ ਇੱਕ ਪਿੰਡ ਦਾ ਜਾਂ ਦੂਜੇ ਮੁਹੱਲੇ ਦਾ ਹੋਵੇ, ਜਾਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਲੋਕ ਰਹਿੰਦੇ ਆ, ਸੋ ਕੋਈ ਵੀ ਪਿੰਡ ਦਾ ਪਿੰਡ ਦੀ ਕੁੜੀ ਨਾਲ ਮੁੰਡਾ ਆਪਸ ਵਿੱਚ ਵਿਆਹ ਕਰਾਉਂਦੇ ਤਾਂ ਸਾਰਿਆਂ ਲਈ ਕਾਨੂੰਨ ਮਤਲਬ ਇੱਕ ਹੀ ਹੈ ਵੀ ਆਪਾਂ ਸਭ ਦਾ ਬਾਈਕਾਟ ਕਰਦੇ ਹਾਂ। ਅਤੇ ਜੋ ਵੀ ਬਜ਼ੁਰਗ ਜਾਂ ਜੋ ਵੀ ਵਿਅਕਤੀ ਪਿੰਡ ਦਾ ਜਾਂ ਪਰਿਵਾਰਕ ਮੈਂਬਰ ਉਹਨਾਂ ਦੀ ਮਦਦ ਕਰਦਾ, ਆਪਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ ਜੀ।
ਇਹ ਜਾਣੀ ਕਿ ਵੀ ਕਹਿ ਸਕਦੇ ਹਾਂ ਪੰਚਾਇਤ ਪ੍ਰੇਮ ਵਿਵਾਹ ਦੇ ਖਿਲਾਫ ਨਹੀਂ ਹੈਗੀ, ਸਿਰਫ ਜਿਹੜਾ ਇੱਕ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਉਹਨਾਂ ਨੇ, ਉਹਦੇ ਖਿਲਾਫ ਇਹ ਸਟੈਂਡ ਲਿਆ ਗਿਆ।
ਹਾਂਜੀ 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 ਹਾਂ, ਜਿਵੇਂ ਤੁਸੀਂ ਕਿਹਾ ਕਿ ਦੇਖੋ ਕੋਰਟ ਮਾਨਤਾ ਦਿੰਦੀ ਹੈ ਪ੍ਰੇਮ ਵਿਆਹ ਨੂੰ, ਪੰਚਾਇਤ ਉਹਦੇ ਖਿਲਾਫ ਬਿਲਕੁਲ ਵੀ ਨਹੀਂ ਹੈਗੀ ਹੈ। ਜਿਹੜਾ ਐਕਸ਼ਨ ਲਿਆ ਗਿਆ ਜਾਂ ਮਤਾ ਪਾਸ ਕੀਤਾ ਗਿਆ ਹੈ, ਉਹ ਇਸੇ ਕਰਕੇ ਕੀਤਾ ਗਿਆ ਕਿ ਜਿਹੜੇ ਆਪਸ ਵਿੱਚ ਬਲੱਡ ਰਿਲੇਸ਼ਨ ਦੇ ਵਿੱਚ ਵਿਆਹ ਕਰਾਉਣਗੇ ਜਾਂ ਇੱਕੋ ਪਿੰਡ ਦੇ ਵਿੱਚ ਸੇਮ ਪਿੰਡ ਦੇ ਵਿੱਚ ਸੇਮ ਮੁੰਡਾ ਕੁੜੀ ਵਿਆਹ ਕਰਾਉਣਗੇ, ਉਹਦੇ ਖਿਲਾਫ ਪੰਚਾਇਤ ਪੂਰੀ ਤਰ੍ਹਾਂ ਡਟ ਕੇ ਖੜ੍ਹੀ ਹੈ।
ਸਰਪੰਚ ਸਾਹਿਬ, ਕੋਈ ਮਾਂ ਪਿਓ 'ਤੇ ਵੀ ਕੋਈ ਸ਼ਰਤਾਂ ਨੇ ਜਾਂ ਉਹਨਾਂ ਤੋਂ ਵੀ ਕੋਈ ਹਲਫੀਆ ਬਿਆਨ ਜਾਂ ਉਹਨਾਂ ਤੋਂ ਕੁਛ ਤੁਸੀਂ ਉਹਨਾਂ ਦੀ ਸਹਿਮਤੀ ਲਈ ਹੋਵੇ? ਕਿਉਂਕਿ ਆਮ ਤੌਰ 'ਤੇ ਦੇਖਿਆ ਗਿਆ ਕਿ ਜਿਹੜੇ ਜੋੜੇ ਲਵ ਮੈਰਿਜਾਂ ਕਰਵਾ ਲੈਂਦੇ ਨੇ, ਥੋੜ੍ਹੇ ਸਮੇਂ ਬਾਅਦ ਜਿਹੜਾ ਪਰਿਵਾਰ ਦਾ ਗੁੱਸਾ ਹੁੰਦਾ ਢੈਲਾ ਹੋ ਜਾਂਦਾ ਤਾਂ ਉਹਨਾਂ ਨੂੰ ਅਪਣਾ ਲੈਂਦੇ ਨੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹ ਪਰਿਵਾਰ ਨੇ ਪੰਚਾਇਤ ਤੋਂ ਖਿਲਾਫ ਜਾ ਕੇ ਉਹਨਾਂ ਨੂੰ ਮਿਲਦੇ ਗਿਲਦੇ ਨੇ ਬਾਹਰ ਜਾ ਕੇ, ਬੇਸ਼ੱਕ ਪਿੰਡ ਦੇ ਵਿੱਚ ਜਾਂ ਕਿਵੇਂ ਵੀ ਉਹਨਾਂ ਨਾਲ ਕੋਈ ਸੰਪਰਕ ਰੱਖਦੇ ਨੇ, ਤਾਂ ਉਹਦੇ ਵਿੱਚ ਜੋ ਪੰਚਾਇਤ ਹੈ ਉਹਦਾ ਕੀ ਐਕਸ਼ਨ ਹੋਊਗਾ ਤੇ ਕੀ ਉਹ ਪਰਿਵਾਰ ਦੇ ਨਾਲ ਫਿਰ ਉਹ ਤੋਂ ਬਾਅਦ 'ਚ ਕਾਰਵਾਈ ਹੋਊਗੀ?
ਫਿਲਹਾਲ ਤਾਂ ਦੇਖੋ ਹੁਣ ਦੀ ਘੜੀ ਜਿਹੜੇ ਲੜਕੀ ਵਾਲੇ ਪਰਿਵਾਰ ਚੋਂ ਨੇ ਮਾਤਾ ਪਿਤਾ, ਉਹ ਆਲਮੋਸਟ ਆਲਮੋਸਟ ਉਹਨੂੰ ਬੱਚੀ ਨੂੰ ਆਪਣੀ ਨੂੰ ਬੇਦਖਲ ਕਰਤਾ ਆਪਣੇ ਘਰ ਚੋਂ, ਮਤਲਬ ਕਿ ਉਹਨਾਂ ਨੇ।
ਠੀਕ ਹੈ।
ਸੋ ਪੂਰੇ ਹੁਣ ਤਾਂ ਸਹਿਯੋਗ ਦੇ ਰਹੇ ਨੇ ਪੰਚਾਇਤ ਨੂੰ ਵੀ ਕੋਈ ਗੱਲ ਨਹੀਂ, ਇਨ ਫਿਊਚਰ ਦੇ ਵਿੱਚ ਜੇ ਕੋਈ ਇੱਦਾਂ ਦੀ ਹੁੰਦੀ ਹੈ ਤਾਂ ਅਸੀਂ ਉਹਨਾਂ ਨੂੰ ਘਰ 'ਚ ਨਹੀਂ ਵਾੜਾਂਗੇ। ਅਤੇ ਜੋ ਮੰਨ ਲਓ ਸਮੇਂ ਦੇ ਅਕੋਰਡਿੰਗ ਜੋ ਐਕਸ਼ਨ ਜੋ ਸਮਾਂ ਦੱਸੇਗਾ ਜਾਂ ਸਮੇਂ ਦੇ ਮੁਤਾਬਕ ਆਪਾਂ ਐਕਸ਼ਨ ਲਵੇਗੀ ਪੰਚਾਇਤ ਉਹਦੇ 'ਤੇ।
ਕੀ ਕੋਈ ਪੁਲਿਸ ਕਾਰਵਾਈ ਵੀ ਅ, ਕਰਵਾਈ ਗਈ ਹੈ ਜਾਂ ਕੋਈ ਕਾਨੂੰਨੀ ਕਾਰਵਾਈ ਦੀ ਜੋ ਪ- ਪੂਰਾ ਜ਼ੋਰ ਕੀਤੀ ਗਈ ਹੈ ਪੰਚਾਇਤ ਵੱਲੋਂ ਜੀ?
ਨਹੀਂ ਦੇਖੋ, ਜਦੋਂ ਤੱਕ ਆਪਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਬੱਚੀ ਨੇ ਵਿਆਹ ਕਰਵਾ ਲਈ ਹੈ, ਉਹ ਤੋਂ ਪਹਿਲਾਂ ਆਪਾਂ ਪ੍ਰਸ਼ਾਸਨ ਕੋਲ ਗਏ, ਪੁਲਿਸ ਪ੍ਰਸ਼ਾਸਨ ਕੋਲ, ਉੱਥੇ ਰਿਪੋਰਟ ਲਿਖਾਈ ਤਾਂ ਉਹਨਾਂ ਨੇ ਪੂਰੇ ਸਹਿਯੋਗ ਦਿੱਤਾ ਸਾਡੇ ਨਾਲ, ਮਤਲਬ ਕਿ ਬੱਚੀ ਨੂੰ ਲੱਭਣ ਤੱਕ ਗਏ ਆ ਉਹ। ਉਸ ਤੋਂ ਬਾਅਦ ਜਦੋਂ ਦੋ ਦਿਨ ਬਾਅਦ ਉਹਦੀ ਵੀਡੀਓ ਆ ਜਾਂਦੀ ਹੈ ਕਿ ਮੈਂ ਮੈਰਿਜ ਕਰਵਾ ਲਈ ਹੈ, ਫਿਰ ਤਾਂ ਦੇਖੋ ਬਾਲਗ ਹੈ, ਕਾਨੂੰਨ ਕਹਿੰਦਾ ਵੀ ਆਪਸ ਵਿੱਚ ਰਹਿ ਸਕਦੇ ਆ। ਤਾਂ ਫਿਰ ਆਪਾਂ ਨੇ ਉਸ ਤੋਂ ਬਾਅਦ ਪਿੰਡ ਪੱਧਰ 'ਤੇ ਹੀ ਪਿੰਡ ਦੇ ਸਹਿਯੋਗ ਦੇ ਨਾਲ ਸਾਰੇ ਉਹਦੇ ਪਰਿਵਾਰ ਦੇ ਨਾਲ ਵਾਚ ਕੇ ਸਾਰੇ ਪਿੰਡ ਦੇ ਵਿੱਚ ਆਪਾਂ ਮਤਲਬ ਕਿ ਇਕੱਲੇ ਇਕੱਲੇ ਪਰਿਵਾਰ ਮੈਂਬਰ ਦੇ ਵਿਊ ਲੈ ਕੇ ਪੰਚਾਇਤ ਮੈਂਬਰ ਦੇ, ਸੋ ਇਹ ਮਤਾ ਪਾਸ ਕੀਤਾ ਵੀ ਤਾਂ ਕਿ ਉਹਨਾਂ ਦਾ ਬਾਈਕਾਟ ਕਰ ਦਿਓ ਕਿ ਕੋਈ ਕੱਲ੍ਹ ਨੂੰ ਇਹੋ ਜਿਹੀ ਅਣਹੋਣੀ ਘਟਨਾ ਨਾ ਹੋਵੇ ਜਿਸ ਦੇ ਨਾਲ ਪਿੰਡ ਨੂੰ ਸ਼ਰਮਸ਼ਾਰ ਹੈ, ਇਸ ਤੋਂ ਵੱਧ ਹੋਰ ਹੋਣਾ ਪਵੇ, ਉਹਦੇ ਪਰਿਵਾਰ ਦਾ ਨੁਕਸਾਨ ਹੋਵੇ ਕੋਈ।
ਸਰਪੰਚ ਸਾਹਿਬ, ਤੁਸੀਂ ਜੋ ਐਕਸ਼ਨ ਲਿਆ ਗਾ ਸਾਰੇ ਪਾਸੇ ਪੂਰੇ punjab ਦੇ ਵਿੱਚੋਂ ਬਹੁਤ ਵਧੀਆ, ਉਹਦੀ ਸਲਾਹਨਾ ਵੀ ਹੋ ਰਹੀ ਆ, ਹਰ ਕੋਈ ਐਪਰੀਸ਼ੀਏਟ ਕਰ ਰਿਹਾ ਤੁਹਾਡੇ ਇਸ ਐਕਸ਼ਨ ਨੂੰ। ਪਰ ਆਮ ਤੌਰ 'ਤੇ ਦੇਖਿਆ ਗਿਆ ਕਿ ਜਿਵੇਂ ਤੁਸੀਂ ਲੋਕ ਭਲਾਈ ਦੇ ਲਈ ਅ, ਆਪਣੇ ਜੋ ਪ- punjab ਦਾ ਸੱਭਿਆਚਾਰ ਆ ਉਹਨੂੰ ਸੰਭਾਲਣ ਦੇ ਲਈ, ਰਿਸ਼ਤਿਆਂ ਨੂੰ ਜੋ ਸੰਭਾਲਣ ਦਾ ਆ ਰਿਹਾ ਆਪਣਾ ਰੀਤੀ ਰਿਵਾਜ ਹੁਣ ਤੱਕ ਚੱਲਦੇ ਆ ਰਹੇ ਨੇ, ਉਹਨੂੰ ਸੰਭਾਲਣ ਦੇ ਲਈ ਇਹ ਐਕਸ਼ਨ ਲਿਆ। ਪਰ ਆਮ ਤੌਰ 'ਤੇ ਦੇਖਿਆ ਜਾਂਦਾ ਕਿ ਜਿਨ੍ਹਾਂ ਦੇ ਖਿਲਾਫ ਐਕਸ਼ਨ ਹੁੰਦਾ ਉਹ ਇਹਨੂੰ ਆਪਣੀ ਈਗੋ 'ਤੇ ਲੈ ਲੈਂਦੇ ਨੇ ਵੀ ਸਾਡੇ ਖਿਲਾਫ ਵੀ ਸਾਡੀ ਬੇਇੱਜ਼ਤੀ ਕਰਤੀ। ਜੇਕਰ ਕੋਈ ਉਹ ਨੌਜਵਾਨ ਜਾਂ ਉਹ ਕੁੜੀ ਇੱਦਾਂ ਦਾ ਐਕਸ਼ਨ ਲੈਂਦੇ ਨੇ ਵੀ ਧੱਕੇ ਨਾਲ ਜਿਵੇਂ ਪਿੰਡ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਨ ਜਾਂ ਕੋਈ ਪਿੰਡ ਦੇ ਖਿਲਾਫ ਇੱਦਾਂ ਦੀ ਕਾਰਵਾਈ ਕਰਨ, ਤਾਂ ਉੱਥੇ ਫਿਰ ਤੁਹਾਡਾ ਕੀ ਪੱਖ ਹੋਊਗਾ ਜੀ?
ਨਹੀਂ, ਉੱਥੇ ਬਿਲਕੁਲ ਆਪਣਾ ਪੰਚਾਇਤ ਆਪਣਾ ਪੱਖ ਰੱਖੇਗੀ ਜੇ ਉਹ ਮਤਲਬ ਇੱਦਾਂ ਦੀ ਕੋਈ ਹਰਕਤ ਕਰਦੇ ਆ। ਵੈਸੇ ਮੈਨੂੰ ਲੱਗਦਾ ਨਹੀਂ ਉਹ ਕਰਨਗੇ, ਕਿਉਂਕਿ ਦੇਖੋ ਜੋ ਆਪਾਂ ਸਾਰੇ ਹੀ ਸਿਆਣੇ ਆਪੋ ਆਪਣੇ ਘਰ ਨੂੰ, ਜੋ ਸਮਾਜ ਹੈ ਜਾਂ ਜੋ ਸਾਡਾ ਕਲਚਰ ਹੈ ਉਹ ਇਸ ਚੀਜ਼ ਦੀ ਆਗਿਆ ਨਹੀਂ ਦਿੰਦਾ ਹੈ ਨਾ। ਆਪਾਂ ਸਮਾਜ ਦੇ ਸਮਾਜ ਨੂੰ ਦੇਖਦੇ ਹੋਏ, ਪਿੰਡ ਦੇ ਮਾਹੌਲ ਨੂੰ ਦੇਖਦੇ ਹੋਏ, ਆਪਣੇ ਪਿੰਡ ਨੂੰ ਪ੍ਰੋਟੈਕਟ ਕਰਨ ਵਾਸਤੇ ਹੀ ਇਹ ਡਿਸੀਜ਼ਨ ਲਿਆ। ਜੇ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਹੈ ਤਾਂ ਆਪਾਂ ਉਹਦਾ ਡਟ ਕੇ ਵਿਰੋਧ ਕਰਨ ਨੂੰ ਤਿਆਰ ਹੈ।
ਕੀ ਪੰਚਾਇਤ ਨੇ ਕੋਈ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਆ ਜਾਂ ਫਿਰ ਪ- ਪੰਚਾਇਤ ਨੇ ਜਾਂ ਪਰਿਵਾਰ ਨੇ ਉਹਨਾਂ ਨਾਲ ਸੰਪਰਕ ਕੀਤਾ ਹੋਵੇ ਜਾਂ ਫਿਰ ਉਹਨਾਂ ਨੇ ਮੁੰਡੇ ਕੁੜੀ ਨੇ ਪੰਚਾਇਤ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਦੇਖੋ ਪੰਚਾਇਤ ਵੱਲੋਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਵੇਂ ਕਿ ਮੈਂ ਉਹਨਾਂ ਦੇ ਪਰਿਵਾਰ ਕੋਲ ਵੀ ਗਿਆ, ਆਪਾਂ ਮਤਲਬ ਕਿ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਨੂੰ ਪਿੰਡ ਵਿੱਚ ਨੌਲੇਜ ਨਹੀਂ ਹੈ ਵੀ ਹੈ ਕਿੱਥੇ ਨੇ ਉਹ।
ਠੀਕ ਹੈ, ਕਿਉਂਕਿ ਵੈਸੇ ਤਾਂ ਤੁਹਾਡੇ ਜਿਹੜੇ ਐਕਸ਼ਨ ਤੋਂ ਹੀ ਸਾਰਾ ਕੁਝ ਕਲੀਅਰ ਹੋ ਗਿਆ, ਪਰ ਇਹ ਕਈ ਵਾਰ ਆਡੀਅੰਸ ਦੇ ਸਵਾਲ ਹੁੰਦੇ ਨੇ ਵੀ ਕੋਈ ਉਹਨਾਂ ਨੇ ਆਉਣ ਵਾਲੇ ਸਮੇਂ 'ਚ ਨਾ ਸੰਪਰਕ ਕਰ ਲਿਆ ਹੋਵੇ ਜਾਂ ਕੋਈ ਗੱਲਬਾਤ ਨਾ ਕੀਤੀ ਹੋਵੇ, ਇਹ ਗੱਲ ਆਪਾਂ ਤਾਂ ਕਰਕੇ ਕਲੀਅਰ ਕਰ ਲਈ ਹੈ।
ਠੀਕ ਨਹੀਂ।
ਤੇ ਬਜ਼ੁਰਗ ਵੀ ਸਾਡੇ ਨਾਲ ਪਿੰਡ ਦੇ ਬੈਠੇ ਨੇ। ਤੇ ਤੁਸੀਂ ਜਿਵੇਂ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਇਹ ਖਬਰ ਬਾਰੇ ਪਤਾ ਲੱਗਿਆ, ਠੀਕ ਹੈ, ਤੇ ਪਹਿਲਾਂ ਤੁਹਾਡੇ ਦਿਮਾਗ 'ਚ ਕੀ ਆਇਆ ਜੀ ਇਹ ਸੁਣ ਕੇ?
ਇਹ ਦਿਮਾਗ ਮਾ ਤਾਂ ਸਾਡੇ ਵਿੱਚ ਆਇਆ ਵੀ ਪਿੰਡ ਮਾ ਰਹਿਣੇ ਨਹੀਂ ਚਾਹੀਦੇ ਉਹ।
ਹੂੰ।
ਹਾਂ, ਸਾਡੇ ਤਾਂ ਪੜਾਓ ਸਮਾਂ ਬਿਲਕੁਲ ਲਾਗ।
ਨਹੀਂ, ਇਹ ਘਟਨਾ ਸੁਣ ਕੇ ਤੁਹਾਡੀ ਹੁਣ ਜਿਵੇਂ ਉਮਰ ਦਾ ਵੀ ਤਜਰਬਾ ਹੈਗਾ, ਕਦੇ ਇੱਦਾਂ ਦੀਆਂ ਗੱਲਾਂ ਕਦੇ ਪਹਿਲਾਂ ਕਦੇ ਸੁਣੀਆਂ ਸੀ ਵੀ ਇੱਦਾਂ ਕਦੇ ਹੋਇਆ ਹੋਵੇ ਪਰਿਵਾਰ 'ਚ?
ਪਹਿਲਾਂ ਕਦੀ ਇੱਕਣਾ ਕਦੀ ਹੋਏ ਨਹੀਂ, ਪਹਿਲਾਂ ਇੱਕਣਾ ਕਦੀ ਵੀ ਹੋਇਆ ਵੀ।
ਇਹ ਦੋਹੇ ਚਾਚਾ ਭਤੀਜੀ ਦੇ ਪਹਿਲਾਂ ਆਪਣੇ ਮਾਮੇ ਦੀ ਕੁੜੀ ਨੂੰ ਕੱਢ ਲਿਆ ਇਹ।
ਅੱਛਾ।
ਉਹਦੀ ਕੋਰਟ ਮੈਰਿਜ ਕਰਾ ਲਈ ਨੇ।
ਵੀ ਪਹਿਲਾਂ ਮਤਲਬ ਰਿਸ਼ਤਿਆਂ ਦਾ ਸ਼ੁਰੂ ਤੋਂ ਹੀ ਘਾਣ ਕਰਦਾ ਆ ਰਿਹਾ।
ਹਾਂ, ਸ਼ੁਰੂ ਦੇ ਕਰਦਾ ਆਇਆ, ਅਮਲੀ ਬੰਦਾ, ਨਸ਼ੇੜੀ ਬੰਦਾ ਇਹ।
ਅੱਛਾ ਜੀ।
ਹਾਂ, ਕਈ ਕਿਲਾ ਥਾਣਿਆਂ ਮਾ ਫੜ ਲਿਆ ਇਹ, ਜ਼ਮਾਨਤ ਪਰ ਆਇਆ ਵਾ ਹੁਣ।
ਅੱਛਾ ਜੀ।
ਹੋਰ ਕਿਆ।
ਕਿਉਂਕਿ punjab ਦੇ ਵਿੱਚ ਪਹਿਲਾਂ ਇਹ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਰਿਸ਼ਤੇ ਨੇ ਵੀ ਅ, ਇਹ ਆਮ ਤੌਰ ਤੇ ਕਿਹਾ ਜਾਂਦਾ ਵੀ ਦੋਸਤ ਦੀ ਭੈਣ ਨੂੰ ਵੀ ਭੈਣ ਸਮਝਣਾ ਹਨਾ, ਵੀ ਜੇ ਕਿਸੇ ਦੇ ਘਰੇ ਜਾਣਾ ਤਾਂ ਉਹਦੀ ਰਸੋਈ ਵੱਲ ਆਪਣੀ ਨਿਗਾਹ ਨਹੀਂ ਹੋਣੀ ਚਾਹੀਦੀ। ਇਹ ਗੱਲਾਂ ਬਚਪਨ ਤੋਂ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਨੇ, ਪਰ ਜਿਵੇਂ ਤੁਸੀਂ ਦੱਸਿਆ ਵੀ ਉਹ ਰਿਸ਼ਤਿਆਂ ਦਾ ਸ਼ੁਰੂ ਤੋਂ ਹੀ ਇੱਦਾਂ, ਪਹਿਲਾਂ ਵੀ ਰਿਸ਼ਤੇਦਾਰੀ 'ਚੋਂ ਇੱਦਾਂ ਉਹਨੇ ਕੀਤਾ ਹਨਾ, ਤੇ ਕੀ ਲੱਗਦਾ ਗਾ ਵੀ ਆਉਣੇ ਵਾਲੇ ਸਮੇਂ ਦੇ ਵਿੱਚ ਉਹ ਕੁੜੀ ਦਾ ਭਵਿੱਖ ਕਿਵੇਂ ਦੇਖਦੇ ਹੋ ਤੁਸੀਂ?
ਕੁੜੀ ਤਾਂ ਉਹਨੇ ਗਾਹਾਂ ਕੁੜੀ ਵੇਚ ਦੇਣੀ, ਉਹ ਬੰਦਾ ਰੋਟੀ ਖਾਣ ਲੈ ਕੇ ਨਹੀਂ ਹੈਗਾ ਉਹ।
ਅੱਛਾ ਜੀ।
ਉਹ ਬੰਦਾ ਰੋਟੀ ਖਵਾਉਣੇ ਲਾਇਕ ਨਹੀਂ ਕੁੜੀ ਨੂੰ ਹੈਗਾ। ਪਹਿਲਾਂ ਕਦੇ ਭੱਜ ਗਈ? ਉਹਦੇ ਮਾਮੇ ਦੀ ਕੁੜੀ ਤਾਂ ਕੁਛ ਹੈ ਨਹੀਂ ਤਾਂ ਪੱਲੇ, ਤਾਂ ਹੀ ਭੱਜ ਗਈ ਉਹ।
ਹੂੰ।
ਹੁਣ ਉਹਦੇ ਪਿੰਡ ਮੈਂ ਹੀ ਵਿਆਹੀ ਵੀ।
ਵੀ ਉਹ ਕੁੜੀ ਨੂੰ ਪਤਾ ਨਹੀਂ ਸੀ ਇਹ ਗੱਲ ਬਾਰੇ?
ਹੂੰ।
ਵੀ ਤੁਹਾਨੂੰ ਕੀ ਲੱਗਦਾ ਵੀ ਉਹ ਕੁੜੀ ਨੂੰ ਪਤਾ ਨਹੀਂ ਸੀਗਾ ਜੀ, ਵੀ ਜਾਂ ਫਿਰ ਕੋਈ ਕਹਿ ਦੇ ਵੀ ਅਕਲ ਤੇ ਪੜਦਾ ਹੀ ਪੈ ਗਿਆ?
ਕੁੜੀ ਨੂੰ ਪਤਾ ਤਾਂ ਸਾਰਾ ਕੁਝ, ਕੁੜੀ ਦੇ ਕੋਲ ਦਾ ਘਰ ਆ ਉਹ ਜਮਾਂ ਸਾਹਮਣੇ ਆਪਣੇ ਦਰਵਾਜ਼ੇ ਉਹਨਾਂ ਦੇ।
ਅੱਛਾ ਜੀ।
ਕੁੜੀ ਨੂੰ ਸਾਰਾ ਪਤਾ ਤਾਂ ਕੁੜੀ ਨੂੰ ਵੀ ਇਹ ਬੰਦਾ ਇਹੋ ਜਿਹਾ ਨਸ਼ੇੜੀ ਬੰਦਾ ਇਹ, ਠੀਕ ਹੈ, ਵੀ ਉਹਨੂੰ ਪਤਾ ਤਾਂ ਹੈ, ਸਭ ਕੁਝ ਪਤਾ।
ਹੂੰ।
ਅਕਲ ਉਹ ਪੜਦਾ ਖਬਰੇ ਉਹਨੇ ਕਿਆ ਕਰਿਆ, ਉਹਨੂੰ ਕਿਆ ਨਹੀਂ ਕਰਿਆ।
ਇੱਕ ਦੇਖਿਆ ਜਾਂਦਾ ਜਿਵੇਂ ਚਲੋ ਪ੍ਰੇਮ ਵਿਆਹ ਦੇ ਕੋਈ ਵੀ ਖਿਲਾਫ ਨਹੀਂ ਹੁੰਦਾ, ਕਾਨੂੰਨ ਮੁਤਾਬਕ ਜੋ ਵੀ ਹੁੰਦਾ ਹਨਾ, ਸਾਰੇ ਉਹਨੂੰ ਮਾਨਤਾ ਦਿੰਦੇ ਨੇ, ਪਰ ਇਹ ਜਿਵੇਂ ਰਿਸ਼ਤਿਆਂ ਦੇ ਵਿੱਚ ਹੈ ਨਾ, ਬਲੱਡ ਰਿਲੇਸ਼ਨ ਦੇ ਵਿੱਚ ਜਦੋਂ ਕੋਰਟ ਦੇ ਵਿੱਚ ਵੀ, ਮਾਨਯੋਗ ਕੋਰਟ ਦੇ ਵਿੱਚ ਵੀ ਉਹਨਾਂ ਨੇ ਐਪਲੀਕੇਸ਼ਨ ਲਾਈ ਹੋਊਗੀ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਸਨ ਆਫ ਜਾਂ ਪਿਛਲਾ ਰਿਲੇਸ਼ਨ, ਕੀ ਤੁਹਾਨੂੰ ਲੱਗਦਾ ਵੀ ਕੋਰਟ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਪਿੱਛੇ ਉਹਨਾਂ ਦਾ ਕੀ ਰਿਸ਼ਤਾ ਹੈਗਾ ਹਨਾ, ਵੀ ਲੱਗਦਾ ਵੀ ਇਹ ਚੀਜ਼ ਤੇ ਵੀ ਧਿਆਨ ਦੇਣਾ ਚਾਹੀਦਾ?
ਇਹ ਇਹ ਤਾਂ ਗੌਰਮੈਂਟ ਨੂੰ ਵੀ ਧਿਆਨ ਦੇਣਾ ਚਾਹੀਦਾ, ਭੈਣ ਭਾਈ ਦੇ ਰਿਸ਼ਤੇ ਨੂੰ ਤਾਂ ਕਾਇਮ ਰੱਖਣਾ ਚਾਹੀਦਾ ਨਾ, ਚਾਚੇ ਭਤੀਜੀ ਦੇ ਨੂੰ। ਮਾਂ ਬਾਪ ਦਾ ਪੁੱਤ ਦਾ ਰਿਸ਼ਤਾ ਨਹੀਂ ਭਤੀਜ ਦਾ, ਉਹਨਾਂ ਨੂੰ ਵੀ ਕਾਇਮ ਰੱਖਣਾ ਚਾਹੀਦਾ ਇਹਨੂੰ।
ਕੀ ਲੱਗਦਾ ਕਿ ਜਿਵੇਂ ਦੀ ਇਹ ਪਿਰਤ ਪਈ ਹੈ, ਜੇ ਪਿਰਤ ਪੈ ਗਈ ਤਾਂ ਬਹੁਤ ਖਤਰਨਾਕ ਹੋਊ punjab ਲਈ ਆਉਣ ਵਾਲੇ ਟਾਈਮ 'ਚ?
ਹਾਂ, ਇਹ ਤਾਂ ਭੈਣ ਭਾਈ ਵਾਲੇ ਰਿਸ਼ਤੇ ਖਤਮ ਹੋ ਰਹੇ ਹੁਣ, ਇਹ ਚਾਚੇ ਭਤੀਜੀ ਦੇ ਰਿਸ਼ਤੇ ਖਤਮ ਹੋ ਰਹੇ। ਜਿਹੜਾ ਦਰਵਾਜ਼ੇ ਵਿੱਚ ਚਾਚਾ ਭਤੀਜੀ ਸਕੇ ਉਹ ਜਿਹੜਾ ਕੱਢ ਕੇ ਲੈ ਗਿਆ ਉਹਨੂੰ। ਪਹਿਲਾਂ ਮਾਮੇ ਦੀ ਕੁੜੀ ਕੱਢ ਲਿਆ, ਉਹਦੀ ਵੀ ਕੋਰਟ ਮੈਰਿਜ ਕਰਾ ਲਈ, ਥਾਣੇ ਮਾ ਫੈਸਲਾ ਹੋਇਆ, ਉਹ ਆਪਣਾ ਕੁੜੀ ਨੂੰ ਲੈ ਕੇ ਘਰ ਆ ਗਿਆ ਆਪਣੇ।
ਫਿਰ ਉਹ ਕੁੜੀ ਕਿੱਥੇ ਆ ਹੁਣ ਜਿਹੜੀ ਮਾਮੇ ਦੀ ਕੁੜੀ?
ਉਹਦੇ ਇਹਨਾਂ ਦੇ ਪੜੋਸ ਮਾ ਵਿਆਹੀ ਵੀ ਉਹ ਹੁਣ ਇੱਥੇ ਹੀ ਦੁਬਾਰੇ ਹੋਰ ਦੇ ਵਿਆਹ ਦੀ ਉਹ।
ਅੱਛਾ, ਵੀ ਦੁਬਾਰੇ ਵਿਆਹ ਹੋ ਗਿਆ ਉਹਦਾ। ਅੱਛਾ, ਵੀ ਪਹਿਲਾਂ ਉਹਨੂੰ ਵੀ ਕੱਢ ਲਿਆ ਸੀ।
ਹਾਂ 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 ਉਹਨੂੰ ਕੱਢ ਲਿਆ।
ਤੇ ਕਰਦਾ ਕੀ ਹੈ ਕੰਮ ਕਾਰ, ਕੀ ਕਰਦਾ ਜੀ?
ਕੰਮ ਕੋਈ ਨਹੀਂ ਕਰਦਾ, ਵਿਹਲਾ ਨਸ਼ੇ ਵੇਚਦਾ ਇਹ, ਨਸ਼ੇੜੀ ਬੰਦਾ ਇਹ, ਗੈਰ ਕਾਨੂੰਨੀ ਕੰਮ ਕਰਦਾ, ਚੋਰੀਆਂ ਕਰਨੀਆਂ ਨੇ, ਡਾਕੇ ਮਾਰਨੇ, ਇਹ ਕੰਮ ਕਰਦਾ।
ਵੀ ਗੈਰ ਕਾਨੂੰਨੀ ਬਿਰਤੀ ਵਾਲਾ। ਠੀਕ। ਅੱਛਾ। ਬਜ਼ੁਰਗ, ਤੁਸੀਂ ਕੀ ਕੋਈ ਸੁਨੇਹਾ ਦੇਣਾ?
ਇਹਨੂੰ ਸੁਣਦਾ ਨਹੀਂ, ਸੁਣਦਾ ਨਹੀਂ।
ਅੱਛਾ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੇ ਉਹ ਦੇਖਦੇ ਹੋਣ ਇਹੋ ਜਿਹੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ, ਕਿਉਂਕਿ ਬਜ਼ੁਰਗਾਂ ਦੇ ਹਨਾ ਇੱਕ ਸੁਨੇਹਾ ਹੀ ਹੁੰਦਾ ਬੱਚਿਆਂ ਨੂੰ ਸਮਝਾਉਣਾ ਹੁੰਦਾ।
ਸੁਨੇਹਾ ਤਾਂ ਅਸੀਂ ਇਹੀ,
ਵੀ ਜਿਹੜੇ ਅ, ਉਹਨਾਂ ਨੂੰ ਨਹੀਂ ਆਪਾਂ ਕਹਿੰਦੇ, ਉਹ ਤਾਂ ਚਲੋ ਜਿਹੜਾ ਗਲਤ ਕੰਮ ਜਿਹੜਾ ਕਰਨਾ ਸੀ ਉਹਨਾਂ ਨੇ ਤਾਂ ਕਰ ਲਿਆ, ਵੀ ਜਿਹੜੇ ਹੋਰ ਤੁਹਾਨੂੰ ਦੇਖ ਰਹੇ ਨੇ, punjab ਦੇ ਬੱਚੇ ਨੇ ਜਾਂ ਪਿੰਡ ਦੇ ਬੱਚੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ ਵੀ ਇਹੋ ਜਿਹੇ ਕੰਮ ਨਾ ਕਰਨ।
ਉਹ ਤਾਂ ਜੀ ਹੁਣ ਤੁਹਾਨੂੰ ਸਰਪੰਚ ਸਾਹਿਬ ਨੇ ਦੱਸੇ ਲਿਆ ਵੀ ਆਉਣ ਵਾਲਾ ਭਵਿੱਖ ਵਿਗੜਦਾ ਜਾ ਰਿਹਾ ਹੈ ਇਹ ਹਾਲਾਤ ਦੇਖ ਕੇ, ਵੀ ਜੇ ਇਹਨੇ ਦਾ ਸੁਧਾਰਿਆ ਜਾਵੇ। ਜਿੱਦਾਂ ਹੁਣ ਇਹਨਾਂ ਨੇ ਦੱਸਿਆ ਤੁਹਾਨੂੰ ਵੀ ਮਾਨਤਾ ਦਿੰਦੇ ਆ, ਇਹ ਮਾਨਤਾ ਵੀ ਗਲਤ ਹੈ। ਪਹਿਲਾਂ ਰਿਸ਼ਤਾ ਪੁੱਛ ਕੇ ਤਾਂ ਕਰਨਾ ਚਾਹੀਦਾ ਨਾ।
ਇਹ ਗੱਲ ਕੋਰਟ ਦੀ ਗਲਤ ਹੈ। ਇਹ ਐਸੀ ਪਿੱਛੇ ਅੱਜ ਦਾ ਮਾਹੌ ਬਣਿਆ ਹੈ ਮਾਹੌਲ ਵੀ ਸਾਰੇ ਪਾਸੇ ਪਤਾ ਲੱਗੇ ਇਹਨੂੰ, ਕੋਰਟ ਨੂੰ ਵੀ ਲੱਗੇ ਵੀ ਇਹ ਜੇ ਪਹਿਲਾਂ ਜੇ ਕੋਰਟ ਮੈਰਿਜ ਹੋਣੀ ਹੈ ਤਾਂ ਇਹਦਾ ਪੁੱਛਣਾ ਪੈਂਦਾ ਹੈ ਵੀ ਹਾਂ ਤੇਰਾ ਇਹ ਕੀ ਲੱਗਦਾ ਹੈ।
ਲੈ ਲਿਆ, ਜਿਵੇਂ ਦੇਖਿਆ ਵੀ ਸ਼ਾਇਦ ਕੋਰਟ ਨੂੰ ਨਾ ਪਤਾ ਹੋਵੇ, ਕਿ ਲੱਗਦਾ ਕਿ ਇੱਦਾਂ ਦੀ ਵੀ ਕਾਰਵਾਈ ਜਾਂ ਤੁਹਾਡੇ ਵੱਲੋਂ ਹੀ ਪਹਿਲ ਕੀਤੀ ਜਾਵੇ, ਜਿਵੇਂ ਤੁਸੀਂ ਇਹ ਵੀ ਵਧੀਆ ਪਹਿਲ ਕੀਤੀ ਹੈ, ਕਿ ਕੋਰਟ ਦੇ ਵਿੱਚ ਕੋਈ ਜਨਹਿਤ ਪਟੀਸ਼ਨ ਪਾਈ ਜਾਵੇ ਵੀ ਇੱਦਾਂ ਦੇ ਰਿਸ਼ਤਿਆਂ ਦੇ ਬਾਰੇ ਵੀ ਵਾਚਿਆ ਜਾਵੇ ਵੀ ਜੇਕਰ ਕੋਈ ਖੂਨ ਦੇ ਰਿਸ਼ਤਿਆਂ 'ਚ ਲਵ ਮੈਰਿਜ ਹੁੰਦੀ ਹੈ।
ਨਹੀਂ, ਅਸੀਂ ਮਤਲਬ ਕਿ ਆਲਰੇਡੀ ਪਹਿਲਾਂ ਵੀ ਚੈਨਲਾਂ ਨੂੰ ਡਿਮਾਂਡ ਕਰ ਚੁੱਕੇ ਹਾਂ, ਹੁਣ ਵੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਚਲੋ ਕਾਨੂੰਨ ਬਣ ਗਿਆ ਠੀਕ ਹੈ, ਉਹਦੇ ਵਿੱਚ ਕੁਛ ਨਾ ਕੁਛ ਸੋਧ ਕੀਤੀ ਜਾਵੇ ਤਾਂ ਕਿ ਜਿਹੜੇ ਬਲੱਡ ਰਿਲੇਸ਼ਨ ਦੇ ਵਿੱਚ ਇੱਦਾਂ ਦੀਆਂ ਹਰਕਤਾਂ ਹੁੰਦੀਆਂ ਜਾਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਉਹਨੂੰ ਰੋਕਿਆ ਜਾ ਸਕੇ।
ਠੀਕ। ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਪਿੰਡ ਵਾਸੀਆਂ ਨੂੰ ਜਾਂ ਫਿਰ ਜਿਹੜੇ ਤੁਹਾਨੂੰ ਆਡੀਅੰਸ ਦੇਖ ਰਹੀ ਹੈ, ਬੱਚੇ ਨੌਜਵਾਨ ਵੀ ਦੇਖ ਰਹੇ ਨੇ ਤੁਹਾਨੂੰ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਕਿ ਜਿਹੜੇ ਇੱਕ ਬੱਚੇ ਦਾ ਜੇਕਰ ਕੋਲ ਮਾਂ ਬਾਪ ਉਹਦੀਆਂ ਇੰਨੀਆਂ ਰੀਝਾਂ ਸਤਰਾਂ ਹੁੰਦੀਆਂ, ਇੰਨੇ ਇੰਨੇ ਰੀਝਾਂ ਸਤਰਾਂ ਦੇ ਨਾਲ ਪਾਲ ਪੋਸ਼ ਕੇ ਐਡਾ ਬੜਾ ਕਰਦੇ ਹੈ, ਸੋ ਜੋ ਇਹੋ ਜਿਹੀ ਗੱਲ ਹੁੰਦੀ ਹੈ ਜਾਂ ਇੱਦਾਂ ਦੀ ਘਟਨਾਵਾਂ ਮਤਲਬ ਕਿ ਇਹ ਜਾਂ ਐਡਾ ਸਟੈਪ ਚੱਕਣ ਤੋਂ ਪਹਿਲਾਂ ਉਹਨਾਂ ਨੂੰ ਸੋਚ ਸਮਝ ਕੇ ਆਪਣੇ ਪੇਰੈਂਟਸ ਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਸਾਡੇ ਮਾਂ ਬਾਪ ਹੈ, ਸਾਨੂੰ ਪਾਲਿਆ ਪੋਸ਼ਿਆ, ਈਵਨ ਕਿ ਨੌ ਮਹੀਨੇ ਮਾਂ ਆਪਣੀ ਕੁੱਖ ਦੇ ਵਿੱਚ ਰੱਖਦੀ ਹੈ ਨਾ। ਸੋ ਜੇ ਬੱਚਾ ਕੋਈ ਇੱਦਾਂ ਦੀ ਹਰਕਤ ਕਰਦਾ ਤਾਂ ਮੈਂ ਉਹਨੂੰ ਚਾਹੁੰਦਾ ਕਿ ਵੀ ਉਹਨੂੰ ਇੱਦਾਂ ਦੀ ਮਤਲਬ ਕਿ ਨਹੀਂ ਕਰਨਾ ਚਾਹੀਦਾ, ਇੱਦਾਂ ਤੋਂ ਦੂਰ ਰਹਿਣਾ ਚਾਹੀਦਾ, ਮਤਲਬ ਚੰਗੀ ਸੰਗਤ ਕਰਨੀ ਚਾਹੀਦੀ ਹੈ, ਆਪਣੇ ਪੇਰੈਂਟਸ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮਾਪੇ ਜੋ ਹੁੰਦੇ ਆ ਕਿਸੇ ਦਾ ਬੁਰਾ ਨਹੀਂ ਚਾਹੁੰਦੇ ਹੈ ਨਾ, ਚੰਗਾ ਹੀ ਚਾਹੁੰਦੇ ਆ। ਸੋ ਮਾਪਿਆਂ ਦੇ ਨਾਲ ਪਰਿਵਾਰ ਦੀ ਸਹਿਮਤੀ ਦੇ ਨਾਲ ਹੀ ਅੱਗੇ ਜੋ ਕਰਨਾ ਚਾਹੀਦਾ। ਸੋ ਇਹੀ ਕਹਿਣਾ, ਚਲੋ ਲਵ ਮੈਰਿਜ ਕਰਵਾਉਣੀ ਕੋਈ ਵੱ ਉਹ ਨਹੀਂ ਹੈ, ਗੁਨਾਹ ਨਹੀਂ ਹੈ, ਆਪਾਂ ਕਰ ਸਕਦੇ ਹਾਂ, ਪਰ ਇਹਦੇ ਨਾਲ ਆਪਣੇ ਮਾਂ ਬਾਪ ਨੂੰ ਈਵਨ ਆਪਣੇ ਮਾਂ-ਬਾਪ ਨੂੰ ਦੇ ਸਹਿਮਤੀ ਦਾ ਘੱਟੋ ਘੱਟ ਲੈਣੀ ਚਾਹੀਦੀ ਹੈ, ਇੰਨਾ ਕੁ ਤਾਂ ਹੱਕ ਪੇਰੈਂਟਸ ਦਾ ਬਣਦਾ, ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ।
ਜੇਕਰ ਮਾਂ ਪਿਓ ਦੀ ਸਹਿਮਤੀ ਹੋਵੇ ਉਹ ਖੁਸ਼ੀਆਂ ਵੀ ਦੁੱਗਣੀਆਂ ਹੋ ਜਾਣਗੀਆਂ।
ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਵਿਚਾਰ ਦਿੱਤੇ। ਸੋ ਇਹ ਸ- ਸਰਪੰਚ ਸਨ ਪਿੰਡ ਮਾਨਕਪੁਰ ਸ਼ਰੀਫ ਤੋਂ, ਜਿਨ੍ਹਾਂ ਨੇ ਕਿ ਅ, ਜਿਹੜਾ ਤੁਸੀਂ ਇਹ ਪਿਛਲੇ ਇੱਕ ਦੋ ਦਿਨਾਂ ਤੋਂ ਦੇਖ ਰਹੇ ਹੋ ਕਾਰਵਾਈ ਕੀਤੀ ਹੈ ਤੇ ਜਿਹਨੂੰ ਸਲਾਹਿਆ ਵੀ ਜਾ ਰਿਹਾ ਹੈ, ਤੇ ਉਹਨਾਂ ਨੇ ਵਿਚਾਰ ਵੀ ਬਹੁਤ ਵਧੀਆ ਦਿੱਤੇ ਨੇ ਕਿ ਨੌਜਵਾਨਾਂ ਨੂੰ ਵੀ ਇਸ ਤਰ੍ਹਾਂ ਦੇ ਸਟੈਪ ਲੈਣ ਤੋਂ ਪਹਿਲਾਂ ਮਾਂ ਪਿਓ ਵੱਲ ਜ਼ਰੂਰ ਦੇਖਣਾ ਚਾਹੀਦਾ ਹੈ। ਮਾਂ ਪਿਓ ਕਦੇ ਵੀ ਆਪਣੇ ਬੱਚਿਆਂ ਦਾ ਮਾੜਾ ਨਹੀਂ ਚਾਹੁੰਦੇ। ਜਿਵੇਂ ਕਿ ਬਜ਼ੁਰਗਾਂ ਨੇ ਵੀ ਦੱਸਿਆ ਕਿ ਉਹ ਜਿਹੜਾ ਨੌਜਵਾਨ ਹੈ ਪਹਿਲਾਂ ਵੀ ਇੱਦਾਂ ਦੀ ਗੈਰ ਕਾਨੂੰਨੀ ਬਿਰਤੀ ਵਾਲਾ ਹੀ ਹੈ, ਪਹਿਲਾਂ ਵੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਇਸ ਤਰ੍ਹਾਂ ਕੁੜੀ ਕੱਢ ਲਿਆਇਆ ਸੀਗਾ, ਉਹਦੀ ਵੀ ਜ਼ਿੰਦਗੀ ਖਰਾਬ ਕੀਤੀ ਉਹ ਕੁੜੀ, ਹਾਲਾਂਕਿ ਦੂਜੀ ਥਾਂ 'ਤੇ ਵਿਆਹ ਹੋਇਆ, ਪਰ ਕਿਤੇ ਨਾ ਕਿਤੇ ਉਹ ਕੁੜੀ ਦੀ ਵੀ ਜ਼ਿੰਦਗੀ 'ਤੇ ਇੱਕ ਵੱਡਾ ਕੁਐਸਚਨ ਮਾਰਕ ਲੱਗ ਚੁੱਕਿਆ ਜਿਹਦੇ ਨਾਲ ਹੁਣ ਵਿਆਹ ਕਰਵਾਇਆ। ਸੋ ਇਸ ਤਰ੍ਹਾਂ ਕੁੜੀਆਂ ਨੂੰ ਵੀ ਅਤੇ ਮੁੰਡਿਆਂ ਨੂੰ ਵੀ ਸੋਚਣਾ ਚਾਹੀਦਾ ਜ਼ਰੂਰ, ਆਪਣੇ ਪਰਿਵਾਰ ਦੇ ਸਲਾਹ ਦੇ ਨਾਲ ਇਸ ਤਰ੍ਹਾਂ ਦੇ ਕਦਮ ਚੱਕਣੇ ਚਾਹੀਦੇ ਨੇ ਕਿ ਜਿੱਥੇ ਖੁਸ਼ੀਆਂ ਵੀ ਦੁੱਗਣੀਆਂ ਹੁੰਦੀਆਂ ਨੇ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਵੀ ਨਹੀਂ ਆਉਂਦੀ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਤੇ ਤੁਹਾਡਾ ਕੋਈ ਸੁਝਾਅ ਹੋਵੇ ਇਸ ਮਾਮਲੇ 'ਤੇ ਜਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਕੋਈ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ, ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।